ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਾਨਕ ਸਿੰਘ ਦੀ ਇੱਕ ਬਹੁਤ ਅਮ, ਮਸ਼ਹੂਰ ਕਹਾਣੀ ਭਗਤ ਜੀ ਬਾਰੇ। ਇਹ ਕਹਾਣੀ ਨਾ ਇੱਕ ਆਮ ਜਿਹੇ ਬੰਦੇ ਦੀ ਹੈ, ਕਥਾਵਾਚਕ ਦੀ, ਤੇ ਉਹਦਾ ਆਪਣੇ ਗੁਆਂਢੀ ਲਈ ਜਿਹੜਾ ਨਜ਼ਰੀਆ ਹੈ ਉਹ ਕਿਵੇਂ ਬਦਲਦਾ ਹੈ, ਉਹਦੀ ਕਹਾਣੀ ਹੈ। ਤੇ ਸਾਡਾ ਅੱਜ ਦਾ ਮੁੱਖ ਸਰੋਤ ਖੈਰ ਇਹ ਕਹਾਣੀ ਆਪ ਹੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਕਿਵੇਂ ਸਾਡੀਆਂ ਆਪਣੀਆਂ ਸੋਚਾਂ, ਸਾਡੇ ਯਾਨੀ ਪੱਖਪਾਤ ਸਾਨੂੰ ਅਸਲੀਅਤ ਤੋਂ ਕਿੰਨਾ ਪਰੇ ਲੈ ਜਾਂਦੇ ਨੇ। ਆਪਣਾ ਮਕਸਦ ਹੈ ਕਥਾਵਾਚਕ ਤੇ ਭਗਤ ਜੀ ਦੇ ਰਿਸ਼ਤੇ ਨੂੰ ਸਮਝਣਾ ਤੇ ਦੇਖਣਾ ਕਿ ਸੱਚੀ ਭਗਤੀ ਜਾਂ ਅਮ, ਨੇਕੀ ਹੁੰਦੀ ਕੀ ਹੈ। ਕੀ ਅਸੀਂ ਲੋਕਾਂ ਨੂੰ ਉਵੇਂ ਦੇਖਦੇ ਹਾਂ ਜਿਵੇਂ ਉਹ ਹੁੰਦੇ ਨੇ ਜਾਂ ਜਿਵੇਂ ਅਸੀਂ ਸੋਚਦੇ ਹਾਂ ਕਿ ਉਹ ਹੋਣੇ ਚਾਹੀਦੇ ਨੇ। ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਕਹਾਣੀ ਦੀ ਗਹਿਰਾਈ 'ਚ ਉਤਰਨਾ। ਕਹਾਣੀ ਸ਼ੁਰੂ ਹੁੰਦੀ ਹੈ ਕਥਾਵਾਚਕ ਨਾਲ ਤੇ ਉਹਦੀ ਆਪਣੇ ਗੁਆਂਢੀ ਭਗਤ ਜੀ ਲਈ ਇੱਕ ਅ, ਬਹੁਤ ਤਿੱਖੀ ਨਾਪਸੰਦਗੀ ਨਾਲ। ਹੈਰਾਨੀ ਦੀ ਗੱਲ ਹੈ ਕਿ ਕੋਈ ਖਾਸ ਕਾਰਨ ਨਹੀਂ ਦੱਸਿਆ, ਬਸ ਉਹ ਕਹਿੰਦਾ ਹੈ, ਉਸ ਦੀ ਸ਼ਕਲ ਤੋਂ ਹੀ ਮੈਨੂੰ ਨਫ਼ਰਤ ਜਿਹੀ ਸੀ।
ਹਾਂ, ਇਹ ਬਹੁਤ ਅਜੀਬ ਗੱਲ ਹੈ ਸ਼ੁਰੂਆਤ 'ਚ ਹੀ।
ਹਾਂਜੀ, ਭਾਵੇਂ ਆਪਾਂ ਕਹਿੰਦੇ ਹਾਂ ਹਮਸਾਏ ਮਾਂ ਪਿਓ ਜਾਏ, ਪਰ ਇੱਥੇ ਤਾਂ ਗੱਲ ਬਿਲਕੁਲ ਪੁੱਠੀ ਹੈ।
ਜੀ। ਹਾਂ, ਤੇ ਇਹੀ ਗੱਲ ਸੋਚਣ ਵਾਲੀ ਹੈ ਕਿ ਬਿਨਾਂ ਵਜ੍ਹਾ ਤੋਂ ਇੰਨੀ ਨਫ਼ਰਤ ਕਿਉਂ? ਕੀ ਇਹ ਕੋਈ ਮਤਲਬ ਉਹਦੇ ਆਪਣੇ ਮਨ ਦੀ ਉਲਝਣ ਹੈ? ਕਹਾਣੀ ਦੱਸਦੀ ਹੈ ਕਿ ਕਥਾਵਾਚਕ ਚੁੰਗੀ ਮਹਿਕਮੇ 'ਚ ਮੁਹੱਰਰ ਸੀ, ਤਨਖਾਹ ਸਿਰਫ ਤੀਹ ਰੁਪਏ।
ਹਾਂ, ਬਹੁਤ ਘੱਟ।
ਤੇ ਭਗਤ ਜੀ ਉਹ ਇਨਕਮ ਟੈਕਸ ਦੇ ਇੰਸਪੈਕਟਰ ਸਨ, ਢਾਈ ਸੌ ਰੁਪਏ ਤਨਖਾਹ।
ਜ਼ਮੀਨ ਅਸਮਾਨ ਦਾ ਫਰਕ ਸੀ ਬਿਲਕੁਲ।
ਹਾਂਜੀ, ਤਾਂ ਕੀ ਇਹ ਅਹੁਦੇ ਦਾ ਫਰਕ, ਪੈਸੇ ਦਾ ਫਰਕ ਕੋਈ ਈਰਖਾ ਪੈਦਾ ਕਰ ਰਿਹਾ ਸੀ ਜਾਂ ਸਿਰਫ਼ ਧਰਮ ਦਾ ਵੀ ਫਰਕ ਸੀ? ਕਥਾਵਾਚਕ ਸਿੱਖ, ਭਗਤ ਜੀ ਹਿੰਦੂ, ਕੀ ਇਹ ਵਜ੍ਹਾ ਸੀ? ਕਹਾਣੀ ਸਿੱਧਾ ਤਾਂ ਨਹੀਂ ਦੱਸਦੀ, ਪਰ ਇਸ਼ਾਰਾ ਕਰਦੀ ਹੈ ਕਿ ਅਸੀਂ ਕਿੰਨੀ ਛੇਤੀ ਮਤਲਬ ਉੱਪਰਲੀਆਂ ਗੱਲਾਂ ਦੇਖ ਕੇ ਹੀ ਰਾਏ ਬਣਾ ਲੈਂਦੇ ਹਾਂ।
ਨਹੀਂ ਦੱਸਦੀ। ਹਾਂ, ਤੇ ਫਿਰ ਉਹ ਗੱਲ ਕਿ ਕਥਾਵਾਚਕ ਨੂੰ ਭਗਤ ਜੀ ਦੇ ਧਾਰਮਿਕ ਕੰਮ, ਜਿਵੇਂ ਲੰਮਾ ਪੂਜਾ ਪਾਠ ਕਰਨਾ, ਕਦੇ ਰਮਾਇਣ ਦੀ ਕਥਾ ਕਰਾਉਣੀ ਜਾਂ ਦੇਵੀ ਮਾਤਾ ਦਾ ਜਾਗਾ ਕਰਵਾਉਣਾ, ਇਹ ਸਭ ਢੋਂਗ ਲੱਗਦਾ ਸੀ, ਪਖੰਡ।
ਹਾਂ। ਅੱਛਾ।
ਉਹਨੂੰ ਲੱਗਦਾ ਸੀ ਕਿ ਇਹ ਸਭ ਮੇਰੇ ਆਰਾਮ 'ਚ ਖਲਲ ਪਾਉਂਦੇ ਨੇ। ਤੇ ਇੱਥੋਂ ਤੱਕ ਕਿ ਭਗਤ ਜੀ ਦਾ ਉਹ ਤਕੀਆ ਕਲਾਮ ਸੀ, ਪ੍ਰਭੂ ਜੀ, ਉਹ ਵੀ ਉਹਨੂੰ ਚੁੱਭਦਾ ਸੀ।
ਹਾਂ ਹਾਂ।
ਦਿਲ 'ਚ ਸੋਚਦਾ, ਵੱਡਾ ਈਸ਼ਵਰ ਭਗਤ, ਜਿਕਨ ਇਸੇ ਨੇ ਦੁਨੀਆ ਨੂੰ ਪਾਪਾਂ ਤੋਂ ਬਚਾਉਣ ਦਾ ਠੇਕਾ ਲਿਆ ਹੋਇਆ ਹੈ।
ਵੇਖੋ, ਇੱਥੇ ਫੇਰ ਉਹੀ ਗੱਲ ਆ ਗਈ ਦਿੱਖ ਤੇ ਅਸਲੀਅਤ ਦੀ। ਕਥਾਵਾਚਕ ਸਿਰਫ ਬਾਹਰਲੇ ਰੀਤੀ ਰਿਵਾਜ ਦੇਖ ਕੇ ਭਗਤ ਜੀ ਨੂੰ ਪਖੰਡੀ ਸਮਝ ਰਿਹਾ ਹੈ ਨਾ, ਬਿਨਾਂ ਇਹ ਜਾਣੇ ਕਿ ਉਹਨਾਂ ਦੇ ਅੰਦਰ ਕੀ ਹੈ ਜਾਂ ਉਹਨਾਂ ਦੇ ਕੰਮ ਕਿਹੋ ਜਿਹੇ ਨੇ।
ਹਾਂਜੀ।
ਇਹ ਇੱਕ ਤਰ੍ਹਾਂ ਦਾ ਯਾਨੀ ਪਹਿਲਾਂ ਤੋਂ ਬਣਾਇਆ ਹੋਇਆ ਫੈਸਲਾ ਹੈ।
ਫਿਰ ਦੋ ਘਟਨਾਵਾਂ ਹੁੰਦੀਆਂ ਨੇ ਜਿਹੜੀਆਂ ਕਥਾਵਾਚਕ ਦੀ ਨਫ਼ਰਤ ਨੂੰ ਹੋਰ ਵਧਾ ਦਿੰਦੀਆਂ ਨੇ। ਪਹਿਲੀ, ਜਦੋਂ ਉਹਦੀ ਧੀ ਦਾ ਵਿਆਹ ਹੁੰਦਾ ਹੈ ਤੇ ਗਰਮੀ ਹੁੰਦੀ ਹੈ, ਬਿਜਲੀ ਚਾਹੀਦੀ ਹੁੰਦੀ ਹੈ ਪੱਖਿਆਂ ਲਈ, ਰੌਸ਼ਨੀ ਲਈ।
ਹਾਂ, ਮਾਮੂਲੀ ਜਿਹੀ ਲੋੜ ਹੈ ਗੁਆਂਢੀਆਂ 'ਚ ਤਾਂ।
ਬਿਲਕੁਲ। ਪਰ ਜਦੋਂ ਉਹ ਭਗਤ ਜੀ ਨੂੰ ਕਹਿੰਦਾ ਹੈ ਕਿ ਸਿਰਫ ਇੱਕ ਰਾਤ ਲਈ ਤਾਰ ਲਾ ਲੈਣ ਦਿਓ, ਤਾਂ ਅੱਗੋਂ ਜਵਾਬ ਮਿਲਦਾ ਹੈ, ਪ੍ਰਭੂ ਜੀ, ਕੀ ਤੁਸਾਂ ਬਿਜਲੀ ਘਰ ਪਾਸੋਂ ਇਜਾਜ਼ਤ ਲੈ ਲਈ ਹੈ?
ਕੀ? ਓਹੋ, ਇਹ ਤਾਂ ਅਮ, ਕਾਫੀ ਅਜੀਬ ਜਵਾਬ ਹੈ, ਖਾਸ ਕਰਕੇ ਗੁਆਂਢੀ ਤੋਂ। ਹੁਣ ਇਹਦੇ ਪਿੱਛੇ ਕੀ ਸੋਚ ਹੋ ਸਕਦੀ ਹੈ? ਕਿ ਸੱਚੀ ਨਿਯਮਾਂ ਦੀ ਪਾਲਣਾ ਸੀ, ਜਿਵੇਂ ਇੱਕ ਇਨਕਮ ਟੈਕਸ ਆਫੀਸਰ ਕਰਦਾ ਹੋਏਗਾ?
ਹੋ ਸਕਦਾ ਹੈ।
ਜਾਂ ਫਿਰ ਸੱਚੀ ਗੁਆਂਢੀਆਂ ਵਾਲੀ ਕੋਈ ਮਤਲਬ ਭਾਵਨਾ ਹੀ ਨਹੀਂ ਸੀ?
ਕਾਰਨ ਜੋ ਵੀ ਹੋਵੇ, ਕਥਾਵਾਚਕ ਲਈ ਤਾਂ ਇਹ ਬਹੁਤ ਵੱਡਾ ਅਪਮਾਨ ਸੀ। ਉਹਨੇ ਦਿਲ ਤੇ ਲਾ ਲਿਆ।
ਹੂੰ
ਤੇ ਉਸ ਦਿਨ ਤੋਂ ਬਾਅਦ ਉਹਨੇ ਭਗਤ ਜੀ ਨਾਲ ਬੋਲਣਾ ਹੀ ਬੰਦ ਕਰ ਦਿੱਤਾ।
ਵੇਖੋ, ਇੱਥੇ ਪਤਾ ਲੱਗਦਾ ਹੈ ਕਿ ਕਿਵੇਂ ਅ, ਗੱਲਬਾਤ ਦੀ ਕਮੀ ਤੇ ਵੱਖੋ ਵੱਖਰੇ ਨਜ਼ਰੀਏ ਕਿਵੇਂ ਗਲਤ ਫਹਿਮੀਆਂ ਪੈਦਾ ਕਰਦੇ ਨੇ।
ਹਾਂਜੀ।
ਤੇ ਜਿਹੜੀ ਪਹਿਲਾਂ ਤੋਂ ਨਫ਼ਰਤ ਸੀ, ਉਹ ਹੋਰ ਪੱਕੀ ਹੋ ਜਾਂਦੀ ਹੈ।
ਫੇਰ ਆਉਂਦੀ ਹੈ ਦੂਜੀ ਘਟਨਾ। ਕਥਾਵਾਚਕ ਤੇ ਰਿਸ਼ਵਤ ਦਾ ਕੇਸ ਬਣ ਜਾਂਦਾ ਹੈ ਤੇ ਉਹ ਆਪ ਮੰਨਦਾ ਵੀ ਹੈ ਕਿ ਉਹਦੀ ਜਿਹੜੀ ਉੱਪਰਲੀ ਆਮਦਨ ਸੀ, ਉਸੇ ਨਾਲ ਉਹਨੇ ਘਰ ਬਣਾਇਆ, ਗਹਿਣੇ ਬਣਾਏ, ਧੀ ਦਾ ਵਿਆਹ ਕੀਤਾ ਹੈ।
ਅੱਛਾ, ਯਾਨੀ ਉਹ ਭ੍ਰਸ਼ਟ ਸੀ।
ਹਾਂ, ਸੀ। ਤੇ ਹੁਣ ਕੇਸ ਤੋਂ ਬਚਣ ਲਈ ਉਹਨੂੰ ਪਤਾ ਲੱਗਦਾ ਕਿ ਜਿਹੜਾ ਮੈਜਿਸਟ੍ਰੇਟ ਹੈ, ਉਹ ਭਗਤ ਜੀ ਦਾ ਦੋਸਤ ਹੈ।
ਓਹੋ, ਹੁਣ ਫਸ ਗਿਆ।
ਹਾਂ।
ਤੇ ਫਿਰ ਮਜਬੂਰੀ ਚ ਉਹਨੂੰ ਭਗਤ ਜੀ ਕੋਲ ਜਾਣਾ ਪਿਆ, ਜਿਹਨੂੰ ਉਹ ਇੰਨਾ ਨਫ਼ਰਤ ਕਰਦਾ ਸੀ।
ਹਾਂ।
ਕਿੰਨੀ ਅਜੀਬ ਸਥਿਤੀ ਹੈ।
ਹੈ ਨਾ, ਬਿਲਕੁਲ। ਪਰ ਭਗਤ ਜੀ ਦਾ ਜਵਾਬ ਫਿਰ ਤੋਂ ਸਿਧਾਂਤਕ ਸੀ।
ਕੀ ਕਿਹਾ ਉਹਨਾਂ ਨੇ?
ਕਹਿੰਦੇ, ਪ੍ਰਭੂ ਜੀ, ਹੋਰ ਜੋ ਵੀ ਮਦਦ ਆਖੋ ਕਰਨ ਨੂੰ ਤਿਆਰ ਹਾਂ, ਪਰ ਸਿਫਾਰਿਸ਼ ਅਤੇ ਵੱਢੀ, ਇਹਨਾਂ ਦੋਵਾਂ ਚੀਜ਼ਾਂ ਦੀ ਮੇਰੇ ਤੋਂ ਉਮੀਦ ਨਾ ਰੱਖੋ।
ਵਾਹ।
ਕਥਾਵਾਚਕ ਨੂੰ ਬਹੁਤ ਗੁੱਸਾ ਆਇਆ, ਆਪਣਾ ਮੂੰਹ ਲੈ ਕੇ ਮੁੜ ਆਇਆ। ਖੈਰ, ਉਹ ਹੋਰ ਸਿਫਾਰਸ਼ਾਂ ਲੱਭ ਕੇ ਬਰੀ ਤਾਂ ਹੋ ਗਿਆ, ਪਰ ਭਗਤ ਜੀ ਨਾਲ ਜਿਹੜੀ ਰਹੀ ਸਹੀ ਸਾਂਝ ਸੀ, ਉਹ ਵੀ ਖਤਮ।
ਇਹ ਘਟਨਾ ਨਾ ਭਗਤ ਜੀ ਦੇ ਕਿਰਦਾਰ ਦਾ ਇੱਕ ਹੋਰ ਪਾਸਾ ਦਿਖਾਉਂਦੀ ਹੈ, ਰਿਸ਼ਵਤ ਤੇ ਸਿਫਾਰਿਸ਼ ਲਈ ਉਹਨਾਂ ਦੀ ਸਖਤ ਨਾਪਸੰਦਗੀ।
ਹਾਂਜੀ।
ਤੇ ਇਹ ਕਥਾਵਾਚਕ ਦੇ ਆਪਣੇ ਭ੍ਰਿਸ਼ਟ ਤਰੀਕਿਆਂ ਤੋਂ ਕਿੰਨਾ ਵੱਖਰਾ ਹੈ।
ਬਿਲਕੁਲ ਉਲਟ।
ਹਾਂ, ਤੇ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਕਥਾਵਾਚਕ, ਜਿਹੜਾ ਖੁਦ ਗਲਤ ਕੰਮ ਕਰ ਰਿਹਾ ਹੈ, ਉਹ ਭਗਤ ਜੀ ਦੇ ਪੂਜਾ ਪਾਠ ਨੂੰ ਪਖੰਡ ਕਹਿ ਰਿਹਾ ਹੈ।
ਹਾਂ।
ਜਦੋਂ ਕਿ ਭਗਤ ਜੀ ਆਪਣੇ ਅਸੂਲਾਂ ਤੇ ਪੱਕੇ ਨੇ, ਭਾਵੇਂ ਉਹ ਕਥਾਵਾਚਕ ਨੂੰ ਪਸੰਦ ਨਹੀਂ।
ਫੇਰ ਸਾਲ ਬੀਤਦੇ ਗਏ ਤੇ ਦੋਵਾਂ ਦੀ ਕਿਸਮਤ ਅਲੱਗ-ਅਲੱਗ ਰਾਹ ਪੈ ਗਈ। ਕਥਾਵਾਚਕ ਖਾਸ ਕਰਕੇ ਸੰਤਾਲੀ ਅਠਤਾਲੀ ਦੀ ਵੰਡ ਵੇਲੇ ਜਿਹੜੀ ਹਫੜਾ ਦਫੜੀ ਸੀ, ਉਹਦੇ ਵਿੱਚ।
ਹਾਂ, ਉਸ ਵੇਲੇ ਤਾਂ ਬਹੁਤ ਕੁਝ ਹੋਇਆ।
ਉਸ ਵੇਲੇ ਉਹਦੀ ਉੱਪਰਲੀ ਆਮਦਨ ਹੋਰ ਵੱਧ ਗਈ।
ਹੂੰ
ਉਹ ਆਪ ਦੱਸਦਾ ਕਿ ਕਿਵੇਂ ਚੁੰਗੀ ਵਾਲਿਆਂ ਦੀ ਮਿਲੀ ਭੁਗਤ ਨਾਲ ਮਾਲ ਇੱਧਰ-ਉੱਧਰ ਹੁੰਦਾ ਸੀ ਤੇ ਉਹ ਇੱਕ-ਇੱਕ ਦਿਨ 'ਚ ਸੈਂਕੜੇ ਰੁਪਏ ਕਮਾ ਲੈਂਦਾ ਸੀ।
ਹੂੰ ਅੱਛਾ।
ਬਹੁਤ ਅਮੀਰ ਹੋ ਗਿਆ।
ਤੇ ਦੂਜੇ ਪਾਸੇ ਭਗਤ ਜੀ, ਉਹਨਾਂ ਦੀ ਹਾਲਤ ਵਿਗੜਦੀ ਗਈ। ਘਰੋਂ ਲਵੇਰਾ, ਯਾਨੀ ਦੁੱਧ ਦੇਣ ਵਾਲਾ ਪਸ਼ੂ, ਉਹ ਵੀ ਚਲਾ ਗਿਆ।
ਹੂੰ।
ਜੱਦੀ ਮਕਾਨ ਦਾ ਥੱਲੜਾ ਹਿੱਸਾ ਕਿਰਾਏ ਤੇ ਦੇਣਾ ਪਿਆ ਤੇ ਆਪ ਉੱਪਰ ਇੱਕ ਡੇਢ ਕਮਰੇ 'ਚ ਰਹਿਣ ਲੱਗ ਪਏ।
ਤੇ ਕਥਾਵਾਚਕ ਨੂੰ ਇਹ ਸਭ ਦੇਖ ਕੇ, ਭਗਤ ਜੀ ਦੀ ਤੰਗੀ ਦੇਖ ਕੇ ਖੁਸ਼ੀ ਹੁੰਦੀ ਸੀ।
ਸੱਚੀ?
ਹਾਂ, ਉਹ ਸੋਚਦਾ ਇਹੋ ਜਿਹੇ ਪਾਖੰਡੀ ਤੇ ਹੰਕਾਰੀ ਦਾ ਇਦੋਂ ਵੀ ਭੈੜਾ ਹਾਲ ਹੋਣਾ ਚਾਹੀਦਾ। ਉਹਦੇ ਮਨ 'ਚ ਨਾ ਬਦਲਾ ਲੈਣ ਦੀ ਭਾਵਨਾ ਸੀ।
ਹੂੰ।
ਉਹ ਤੇ ਉਹਦੀ ਘਰਵਾਲੀ ਫਿਰ ਅੰਦਾਜ਼ੇ ਲਾਉਂਦੇ ਕਿ ਸ਼ਾਇਦ ਭਗਤ ਜੀ ਨੂੰ ਜੂਏ ਜਾਂ ਸੱਟੇ ਦੀ ਆਦਤ ਪੈ ਗਈ ਹੋਣੀ ਹੈ।
ਇਹ ਜਿਹੜੀ ਭਾਵਨਾ ਹੈ ਨਾ, ਦੂਜੇ ਦੇ ਦੁੱਖ ਤੇ ਖੁਸ਼ ਹੋਣ ਦੀ, ਇਹ ਕਥਾਵਾਚਕ ਦੀ ਡੂੰਘੀ ਨਾਰਾਜ਼ਗੀ ਤੇ ਬਦਲੇ ਦੀ ਭਾਵਨਾ ਨੂੰ ਦਿਖਾਉਂਦੀ ਹੈ।
ਹਾਂ।
ਤੇ ਇਹ ਦੋਵਾਂ ਦੇ ਨੈਤਿਕ ਪੱਧਰ ਦਾ ਫਰਕ ਵੀ ਸਾਫ਼ ਕਰਦੀ ਹੈ। ਇੱਕ ਭ੍ਰਸ਼ਟਾਚਾਰ ਨਾਲ ਅੱਗੇ ਵਧ ਰਿਹਾ ਹੈ ਤੇ ਦੂਜਾ, ਜਿਵੇਂ ਬਾਅਦ 'ਚ ਪਤਾ ਲੱਗਦਾ ਹੈ, ਸ਼ਾਇਦ ਆਪਣੇ ਅਸੂਲਾਂ ਜਾਂ ਦਾਨ ਪੁੰਨ ਕਰਕੇ ਤੰਗੀ 'ਚ ਸੀ।
ਤੇ ਦੂਜਾ ਹਾਂ, ਤੇ ਇਸੇ ਦੌਰਾਨ ਇੱਕ ਹੋਰ ਗੱਲ ਹੁੰਦੀ ਹੈ ਜਿਸ ਨਾਲ ਕਥਾਵਾਚਕ ਦੀ ਬਦਲੇ ਦੀ ਭਾਵਨਾ ਨੂੰ ਥੋੜੀ ਤਸੱਲੀ ਮਿਲਦੀ ਹੈ।
ਕੀ?
ਭਗਤ ਜੀ ਦੀ ਪਤਨੀ ਭਗਤਾਣੀ ਪੈਸਿਆਂ ਦੀ ਲੋੜ ਕਰਕੇ ਕੁਝ ਗਹਿਣੇ ਲੈ ਕੇ ਕਥਾਵਾਚਕ ਦੀ ਪਤਨੀ ਕੋਲ ਆਉਂਦੀ ਹੈ।
ਅੱਛਾ।
ਤੇ ਕਥਾਵਾਚਕ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਪੈਸੇ ਦੇ ਦੇ, ਪਰ ਵਿਆਜ ਕੱਸ ਕੇ ਲਈਂ, ਮਤਲਬ ਆਮ ਨਾਲੋਂ ਦੁੱਗਣਾ, ਤਿੰਨ ਰੁਪਏ ਸੈਂਕੜਾ।
ਓਹੋ।
ਤੇ ਭਗਤਾਣੀ ਮਜਬੂਰੀ 'ਚ ਮੰਨ ਜਾਂਦੀ ਹੈ।
ਇਹ ਤਾਂ ਮਤਲਬ ਕਥਾਵਾਚਕ ਦੇ ਕਿਰਦਾਰ ਦੀ ਗਿਰਾਵਟ ਹੋਰ ਸਾਹਮਣੇ ਆਉਂਦੀ ਹੈ।
ਬਿਲਕੁਲ।
ਉਹ ਸਿਰਫ ਭਗਤ ਜੀ ਦੀ ਤੰਗੀ ਤੇ ਖੁਸ਼ ਹੀ ਨਹੀਂ, ਸਗੋਂ ਉਹਦਾ ਫਾਇਦਾ ਵੀ ਚੁੱਕ ਰਿਹਾ ਹੈ, ਕੋਈ ਝਿਜਕ ਨਹੀਂ।
ਪਰ ਫਿਰ ਫਿਰ ਕਹਾਣੀ 'ਚ ਇੱਕ ਅਜਿਹਾ ਮੋੜ ਆਉਂਦਾ ਹੈ ਜਿਸ ਨੇ ਸਭ ਕੁਝ ਬਦਲ ਦਿੱਤਾ। ਇੱਕ ਗਰਮੀਆਂ ਦੀ ਰਾਤ ਸੀ, ਕਥਾਵਾਚਕ ਛੱਤ ਤੇ ਸੁੱਤਾ ਸੀ ਤੇ ਕਿਸੇ ਖੜਾਕ ਨਾਲ ਅੱਖ ਖੁੱਲ੍ਹ ਗਈ।
ਹੂੰ।
ਕਾਰ 'ਚ ਲਈ ਹੇਠਾਂ ਗਿਆ ਤੇ ਉੱਥੇ ਕੀ ਦੇਖਦਾ ਹੈ ਕਿ ਕਮਰੇ 'ਚ ਕੰਧ 'ਚ ਜਿਹੜੀ ਘੁਰਨੀ ਸੀ, ਸੇਫ, ਜਿੱਥੇ ਪੈਸੇ ਤੇ ਗਹਿਣੇ ਰੱਖੇ ਸੀ, ਉਹ ਖੁੱਲੀ ਪਈ ਹੈ।
ਅੱਛਾ।
ਸਾਮਾਨ ਖਿਲਰਿਆ ਪਿਆ ਤੇ ਫਰਸ਼ ਤੇ ਕੋਈ ਬੇਹੋਸ਼ ਪਿਆ ਹੈ।
ਕੌਣ?
ਨੇੜੇ ਜਾ ਕੇ ਦੇਖਿਆ, ਉਹ ਭਗਤ ਜੀ ਸਨ।
ਓ, ਇਹ ਤਾਂ ਕਹਾਣੀ ਦਾ ਸਿਖਰ ਆ ਗਿਆ।
ਹਾਂ।
ਸਾਲਾਂ ਦੀ ਨਫ਼ਰਤ, ਗਲਤਫਹਿਮੀਆਂ ਤੇ ਹੁਣ ਸੱਚ ਸਾਹਮਣੇ ਆਉਣ ਵਾਲਾ।
ਹਾਂ, ਤੇ ਜਦੋਂ ਭਗਤ ਜੀ ਨੂੰ ਹੋਸ਼ ਆਉਂਦਾ, ਉਹ ਬੜੀ ਸ਼ਾਂਤੀ ਨਾਲ ਉੱਠ ਕੇ ਬੈਠ ਜਾਂਦੇ ਨੇ। ਕਥਾਵਾਚਕ ਹੈਰਾਨ ਹੈ ਕਿ ਉਹਨਾਂ ਦੇ ਚਿਹਰੇ ਤੇ ਕੋਈ ਡਰ ਨਹੀਂ, ਕੋਈ ਸ਼ਰਮਿੰਦਗੀ ਨਹੀਂ।
ਫਿਰ?
ਤੇ ਉਹ ਕਹਿੰਦੇ ਨੇ, ਪ੍ਰਭੂ ਜੀ, ਮੈਂ ਤੁਹਾਡਾ ਚੋਰ ਹਾਂ।
ਕੀ?
ਚੋਰੀ ਕਰਨ ਦੀ ਨੀਤ ਨਾਲ ਹੀ ਆਇਆ ਸਾਂ। ਤੁਸੀਂ ਜੇ ਚਾਹੋ ਤਾਂ ਮੈਨੂੰ ਪੁਲਿਸ ਦੇ ਹਵਾਲੇ ਕਰ ਸਕਦੇ ਹੋ, ਪਰ ਮੈਂ ਇਸ ਚੋਰੀ ਤੋਂ ਸ਼ਰਮਿੰਦਾ ਨਹੀਂ ਹਾਂ।
ਇਹ ਇਹ ਤਾਂ ਬਹੁਤ ਹੀ ਅਜੀਬ ਬਿਆਨ ਹੈ। ਚੋਰੀ ਮੰਨ ਲਈ, ਪਰ ਸ਼ਰਮਿੰਦਗੀ ਨਹੀਂ।
ਹਾਂ।
ਇਹਦੇ ਪਿੱਛੇ ਤਾਂ ਕੋਈ ਵੱਡੀ ਗੱਲ ਹੋਊਗੀ।
ਬਿਲਕੁਲ। ਭਗਤ ਜੀ ਫਿਰ ਇੱਕ ਕਾਗਜ਼ ਵੱਲ ਇਸ਼ਾਰਾ ਕਰਦੇ ਨੇ। ਉਸ ਤੇ ਲਿਖਿਆ ਹੁੰਦਾ ਕਿ ਉਹਨਾਂ ਨੇ ਇੱਕ ਸੰਸਥਾ ਨੂੰ ਪੈਸੇ ਭੇਜਣੇ ਸੀ ਜਿਹੜੀ ਵਿਚਾਰੇ ਦੁਖੀ ਵਤਨ ਛੋੜਾਂ ਦੀ ਮਦਦ ਕਰਦੀ ਸੀ।
ਅੱਛਾ, ਕੋਈ ਚੈਰਿਟੀ?
ਹਾਂਜੀ, ਹਰ ਮਹੀਨੇ ਕੁਝ ਰਕਮ ਭੇਜਦੇ ਸੀ, ਪਰ ਪਿਛਲੇ ਤਿੰਨ ਮਹੀਨਿਆਂ ਤੋਂ ਛੇ ਸੌ ਰੁਪਇਆ ਨਹੀਂ ਸੀ ਭੇਜ ਸਕੇ।
ਹੂੰ।
ਪੈਸਿਆਂ ਦਾ ਹੋਰ ਕੋਈ ਇੰਤਜ਼ਾਮ ਨਹੀਂ ਹੋਇਆ ਤਾਂ ਉਹਨਾਂ ਨੇ ਇਹ ਕੰਮ ਕੀਤਾ। ਕਥਾਵਾਚਕ ਫਿਰ ਨਕਦੀ ਗਿਣਦਾ, ਠੀਕ ਛੇ ਸੌ ਰੁਪਏ ਘੱਟ ਹੁੰਦੇ ਨੇ।
ਬਿਲਕੁਲ ਉਹ ਨਹੀਂ।
ਹਾਂ, ਤੇ ਫਿਰ ਭਗਤ ਜੀ ਆਪਣੀ ਜੇਬ ਚੋਂ ਉਹੀ ਛੇ ਸੌ ਰੁਪਏ ਕੱਢ ਕੇ ਦਿਖਾਉਂਦੇ ਨੇ, ਨਾਲੇ ਉਸ ਸੰਸਥਾ ਦੀ ਚਿੱਠੀ ਵੀ ਜਿਸ 'ਚ ਪੈਸਿਆਂ ਦੀ ਮੰਗ ਸੀ ਤੇ ਗਿਲਾ ਵੀ ਸੀ ਕਿ ਤਿੰਨ ਮਹੀਨਿਆਂ ਤੋਂ ਮਦਦ ਨਹੀਂ ਮਿਲੀ।
ਓਹੋ, ਇੱਥੇ ਆ ਕੇ ਸਾਰੀ ਗੱਲ ਸਾਫ਼ ਹੋ ਜਾਂਦੀ ਹੈ।
ਹਾਂਜੀ।
ਜਿਸ ਬੰਦੇ ਨੂੰ ਕਥਾਵਾਚਕ ਸਾਲਾਂ ਤੋਂ ਪਤਾ ਨਹੀਂ ਕੀ ਕੀ ਸਮਝਦਾ ਰਿਹਾ, ਨੀਚ, ਪਖੰਡੀ, ਮਕਾਰ, ਉਹ ਅਸਲ 'ਚ ਇੱਕ ਗੁਪਤ ਦਾਨੀ ਸੀ।
ਹੂੰ। ਹਾਂ।
ਆਪਣੀ ਤੰਗੀ ਦੇ ਬਾਵਜੂਦ ਦੂਜਿਆਂ ਦੀ ਮਦਦ ਲਈ ਇੰਨਾ ਮਤਲਬ ਵਚਨਬੱਧ ਸੀ ਕਿ ਚੋਰੀ ਵੀ ਕਰ ਲਈ।
ਪਰ ਆਪਣੇ ਲਈ ਨਹੀਂ।
ਨਹੀਂ, ਬਿਲਕੁਲ ਨਹੀਂ, ਸਿਰਫ ਆਪਣਾ ਵਾਅਦਾ ਪੂਰਾ ਕਰਨ ਲਈ। ਇਹ ਖੁਲਾਸਾ ਤਾਂ ਕਥਾਵਾਚਕ ਲਈ ਬਹੁਤ ਵੱਡਾ ਝਟਕਾ ਹੋਣਾ ਹੈ।
ਬਹੁਤ ਵੱਡਾ।
ਉਹਨੂੰ ਸਮਝ ਆਇਆ ਹੋਣਾ ਕਿ ਭਗਤ ਜੀ ਦੀ ਤੰਗੀ ਦਾ ਕਾਰਨ ਜੂਆ ਨਹੀਂ, ਸਗੋਂ ਉਹਨਾਂ ਦੀ ਦਰਿਆਦਿਲੀ ਸੀ।
ਨਹੀਂ, ਹਾਂ, ਇਸ ਸੱਚ ਨੇ ਕਥਾਵਾਚਕ ਨੂੰ ਅੰਦਰੋਂ ਹਿਲਾ ਦਿੱਤਾ। ਉਹ ਸ਼ਰਮ ਨਾਲ ਭਰ ਗਿਆ। ਉਹ ਆਪ ਕਹਿੰਦਾ, ਜਿਸ ਭਗਤ ਜੀ ਨੂੰ ਮੈਂ ਪਹਿਲੇ ਦਰਜੇ ਦਾ ਨੀਚ, ਬੇਮੁਰੱਵਤ, ਮੱਕਾਰ ਤੇ ਪਖੰਡੀ ਸਮਝਦਾ ਸਾਂ, ਉਹ ਇਸ ਵੇਲੇ ਮੈਨੂੰ ਜਿਵੇਂ ਸਾਕਸ਼ਾਤ ਰੱਬ ਦਾ ਰੂਪ ਨਜ਼ਰ ਆ ਰਿਹਾ ਸੀ।
ਹੂੰ।
ਉਹ ਫਿਰ ਝੁੱਕ ਕੇ ਭਗਤ ਜੀ ਦੇ ਪੈਰ ਫੜ ਲੈਂਦਾ।
ਵਾਹ।
ਉਹ ਛੇ ਸੌ ਰੁਪਏ ਵਾਪਸ ਉਹਨਾਂ ਦੀ ਜੇਬ 'ਚ ਪਾਉਂਦਾ ਤੇ ਮਾਫੀ ਮੰਗਦਾ, ਕਹਿੰਦਾ, ਤੁਸੀਂ ਚੋਰ ਨਹੀਂ ਭਗਤ ਜੀ, ਚੋਰ ਮੈਂ ਹਾਂ।
ਹਾਂ।
ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰੀ ਤੁਸੀਂ ਮੈਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਹੈ ਕਿ ਮੇਰਾ ਨਜ਼ਰੀਆ ਕਿੰਨਾ ਗਲਤ ਸੀ। ਮੇਰਾ ਅਪਰਾਧ ਖਿਮਾ ਕਰੋ ਭਗਤ ਜੀ।
ਇਹ ਪਛਤਾਵਾ, ਇਹ ਬਦਲਾਅ, ਇਹੀ ਕਹਾਣੀ ਦਾ ਸਭ ਤੋਂ ਵੱਡਾ ਸੰਦੇਸ਼ ਹੈ, ਹੈ ਨਾ?
ਹਾਂਜੀ, ਬਿਲਕੁਲ।
ਇਹ ਦੱਸਦਾ ਹੈ ਕਿ ਜਦੋਂ ਸੱਚ ਸਾਹਮਣੇ ਆਉਂਦਾ ਹੈ ਤਾਂ ਬੰਦਾ ਆਪਣੀਆਂ ਗਲਤੀਆਂ ਮੰਨ ਸਕਦਾ, ਬਦਲ ਸਕਦਾ। ਤੇ ਕਥਾਵਾਚਕ ਦਾ ਇਹ ਅਹਿਸਾਸ ਕਿ ਅਸਲੀ ਚੋਰ ਤਾਂ ਉਹ ਆਪ ਸੀ ਜਿਹੜਾ ਰਿਸ਼ਵਤ ਲੈਂਦਾ ਸੀ, ਦੂਜਿਆਂ ਨੂੰ ਨਫ਼ਰਤ ਕਰਦਾ ਸੀ, ਇਹ ਬਹੁਤ ਬਹੁਤ ਗਹਿਰੀ ਗੱਲ ਹੈ।
ਤੇ ਇਸ ਘਟਨਾ ਦਾ ਅਸਰ ਬਹੁਤ ਡੂੰਘਾ ਪਿਆ ਉਹਦੇ ਤੇ। ਹਮੇਸ਼ਾ ਲਈ ਉਹ ਭਗਤ ਜੀ ਨੂੰ ਆਪਣਾ ਮੁਰਸ਼ਦ ਜਾਂ ਗੁਰਦੇਵ ਮੰਨਣ ਲੱਗ ਪਿਆ।
ਅੱਛਾ।
ਉਹਦਾ ਜ਼ਿੰਦਗੀ ਨੂੰ ਦੇਖਣ ਦਾ ਤਰੀਕਾ ਹੀ ਬਦਲ ਗਿਆ।
ਹੂੰ।
ਤੇ ਸਭ ਤੋਂ ਵੱਡੀ ਗੱਲ, ਉਹਨੇ ਆਪਣੀ ਉੱਪਰਲੀ ਆਮਦਨ ਦੀ ਸਾਰੀ ਕਮਾਈ, ਹਾਂ, ਸਾਰੀ ਕਮਾਈ ਭਗਤ ਜੀ ਨੂੰ ਦੇ ਦਿੱਤੀ ਕਿ ਤੁਸੀਂ ਜਿਵੇਂ ਚਾਹੋ ਇਹਨੂੰ ਚੰਗੇ ਕੰਮਾਂ 'ਚ ਵਰਤ ਲਓ।
ਸਾਰੀ। ਹੂੰ। ਕਮਾਲ ਹੈ।
ਤੇ ਅਖੀਰ 'ਚ ਉਹਨੂੰ ਅਹਿਸਾਸ ਹੋਇਆ, ਹੱਕ ਦੀ ਕਮਾਈ ਦਾ ਭਾਵੇਂ ਰੁੱਖੀ ਮਿੱਸੀ ਹੀ ਜੁੜਦੀ ਹੋਵੇ, ਉਹਦਾ ਇੱਕ ਖਾਸ ਰੂਹਾਨੀ ਸਵਾਦ ਹੁੰਦਾ ਹੈ।
ਹਾਂ, ਇਹ ਉਹਦੇ ਪੂਰੇ ਨੈਤਿਕ ਤੇ ਆਤਮਿਕ ਬਦਲਾਅ ਦਾ ਸਬੂਤ ਹੈ।
ਤਾਂ ਇਹ ਸੀ ਕਥਾਵਾਚਕ ਦਾ ਸਫ਼ਰ, ਇੱਕ ਅਮ, ਬੇਬੁਨਿਆਦ ਨਫ਼ਰਤ ਤੋਂ ਸ਼ੁਰੂ ਹੋ ਕੇ ਸੱਚਾਈ ਦਾ ਪਤਾ ਲੱਗਣ ਤੇ ਪਛਤਾਵੇ ਤੱਕ, ਤੇ ਫਿਰ ਡੂੰਘੇ ਸਤਕਾਰ ਤੇ ਬਦਲਾਅ ਤੱਕ।
ਹੂੰ।
ਇਸ ਸਭ ਤੋਂ ਆਪਾਂ ਕੀ ਸਿੱਖ ਸਕਦੇ ਹਾਂ?
ਮੇਰੇ ਖਿਆਲ 'ਚ ਸਭ ਤੋਂ ਵੱਡਾ ਸਬਕ ਇਹੀ ਹੈ ਕਿ ਸਾਨੂੰ ਕਿਸੇ ਨੂੰ ਵੀ ਨਾ ਸਿਰਫ ਬਾਹਰੋਂ ਦੇਖ ਕੇ, ਉਹਨਾਂ ਦੇ ਰੀਤੀ ਰਿਵਾਜ ਦੇਖ ਕੇ ਜਾਂ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰਕੇ ਨਹੀਂ ਪਰਖਣਾ ਚਾਹੀਦਾ।
ਹਾਂ। ਹੂੰ।
ਅਸਲੀ ਇਨਸਾਨੀਅਤ, ਅਸਲੀ ਨੇਕੀ ਉਹ ਅਕਸਰ ਚੁੱਪਚਾਪ ਗੁਪਤ ਕੰਮਾਂ 'ਚ ਹੁੰਦੀ ਹੈ, ਦਿਖਾਵੇ 'ਚ ਨਹੀਂ।
ਬਿਲਕੁਲ।
ਭਗਤ ਜੀ ਦਾ ਕਿਰਦਾਰ ਇਹਦੀ ਸਭ ਤੋਂ ਵਧੀਆ ਮਿਸਾਲ ਹੈ।
ਇਹ ਸਾਨੂੰ ਇਹ ਵੀ ਸੋਚਣ ਲਾਉਂਦਾ ਹੈ ਕਿ ਅਸੀਂ ਮਤਲਬ ਰੋਜ਼ ਦੀ ਜ਼ਿੰਦਗੀ 'ਚ ਕਿੰਨੀ ਵਾਰੀ ਦੂਜਿਆਂ ਬਾਰੇ ਗਲਤ ਸੋਚ ਲੈਂਦੇ ਹਾਂ।
ਹਾਂ, ਅਧੂਰੀ ਜਾਣਕਾਰੀ ਤੇ ਜਾਂ ਬਸ ਆਪਣੀਆਂ ਬਣਾਈਆਂ ਧਾਰਨਾਵਾਂ ਕਰਕੇ।
ਬਿਲਕੁਲ। ਤੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਅਸੀਂ ਅਸਲ 'ਚ ਆਪਣੇ ਆਸ-ਪਾਸ ਦੇ ਲੋਕਾਂ ਨੂੰ ਕਿੰਨਾ ਕੁ ਜਾਣਦੇ ਹਾਂ?
ਹੂੰ।
ਗੁਆਂਢੀ ਹੋਣ, ਨਾਲ ਕੰਮ ਕਰਨ ਵਾਲੇ ਹੋਣ, ਰਿਸ਼ਤੇਦਾਰ ਹੋਣ, ਕੀ ਅਸੀਂ ਕਦੇ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਸੱਚੀ ਸਮਝਣ ਦੀ?
ਜਾਂ ਬਸ ਕਥਾਵਾਚਕ ਵਾਂਗ ਆਪਣੀਆਂ ਹੀ ਸੋਚਾਂ 'ਚ ਉਲਝੇ ਰਹਿੰਦੇ ਆਂ।
ਹਾਂ, ਇਹ ਸੋਚਣ ਵਾਲੀ ਗੱਲ ਹੈ।
ਤੇ ਅਖੀਰ 'ਚ ਇੱਕ ਗੱਲ ਹੋਰ ਸੋਚਣ ਲਈ ਛੱਡ ਜਾਂਦੇ ਆਂ। ਕਹਾਣੀ ਕਥਾਵਾਚਕ ਦੇ ਬਦਲਾਵ ਤੇ ਖਤਮ ਹੁੰਦੀ ਹੈ, ਠੀਕ ਹੈ?
ਹਾਂਜੀ।
ਪਰ ਭਗਤ ਜੀ ਬਾਰੇ ਸੋਚੋ ਕਿ ਉਹਨਾਂ ਨੂੰ ਕਦੇ ਪਤਾ ਲੱਗਿਆ ਹੋਣਾ ਕਿ ਉਹਨਾਂ ਦਾ ਗਵਾਂਢੀ ਉਹਨਾਂ ਨੂੰ ਇੰਨੇ ਸਾਲ ਨਫ਼ਰਤ ਕਰਦਾ ਰਿਹਾ?
ਸ਼ਾਇਦ ਨਹੀਂ, ਕਹਾਣੀ 'ਚ ਤਾਂ ਕੋਈ ਜ਼ਿਕਰ ਨਹੀਂ ਇਸ ਦਾ।
ਹਾਂ, ਸ਼ਾਇਦ ਨਹੀਂ। ਤਾਂ ਫਿਰ ਸਵਾਲ ਇਹ ਬਣਦਾ ਹੈ ਕਿ ਜਿਹੜੀ ਸੱਚੀ ਨੇਕੀ ਹੁੰਦੀ ਹੈ, ਕੀ ਉਹਨੂੰ ਦੂਜਿਆਂ ਦੀ ਮਾਨਤਾ ਦੀ ਲੋੜ ਹੁੰਦੀ ਹੈ?
ਹੂੰ, ਬਹੁਤ ਵਧੀਆ ਸਵਾਲ ਹੈ। ਜਾਂ ਕਿ ਉਹ ਆਪਣੇ ਆਪ 'ਚ ਹੀ ਇੱਕ ਇਨਾਮ ਹੈ, ਭਾਵੇਂ ਕੋਈ ਉਹਨੂੰ ਪਛਾਣੇ ਨਾ ਪਛਾਣੇ ਜਾਂ ਜਾਂ ਗਲਤ ਹੀ ਸਮਝਦਾ ਰਹੇ।
ਹਾਂ, ਇਹ ਨੁਕਤਾ ਵਾਕਈ ਵਿਚਾਰਨ ਵਾਲਾ ਹੈ।